ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਮਹਿਕ ਦੀਆਂ ਬਹੁਤ ਸਾਰੀਆਂ ਸਟੋਰੀਆਂ, ਬਹੁਤ ਸਾਰੇ ਨਿਊਜ਼ ਦੇਖ ਚੁੱਕੇ ਹਾਂ ਕਿ ਮਹਿਕ ਦਾ ਆਪਣੇ ਪਤੀ ਨਾਲੋਂ ਤਲਾਕ ਹੋ ਚੁੱਕਿਆ ਹੈ। ਉਹ ਕੈਨੇਡਾ ਵਿੱਚ ਇਕੱਲੀ ਰਹਿ ਰਹੀ ਹੈ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀ ਹੈ, ਪਰ ਇਸ ਦੇ ਪਿੱਛੇ ਦੀ ਵਜ੍ਹਾ ਨੂੰ ਕੋਈ ਨਹੀਂ ਜਾਣ ਪਾਇਆ। ਮਹਿਕ ਨੂੰ ਆਪਾਂ ਦੇਖ ਰਹੇ ਹਾਂ ਕਿ ਉਹਨੂੰ ਬੱਚਿਆਂ ਨਾਲ ਬਹੁਤ ਪਿਆਰ ਹੈ, ਬੱਚਿਆਂ ਨੂੰ ਬੜਾ ਪਿਆਰ ਕਰਦੀ ਹੈ, ਪਰ ਮਹਿਕ ਦੀ ਆਪਣੀ ਕੁੱਖ ਹਰੀ ਨਹੀਂ ਹੋਈ। ਕਿਉਂ ਨਹੀਂ ਹਰੀ ਹੋਈ? ਇਸ ਗੱਲ ਨੂੰ ਲੈ ਕੇ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਹਨ। ਇੱਥੇ ਤੁਹਾਨੂੰ ਦੱਸ ਦਈਏ ਕਿ ਮਹਿਕ ਦੀ ਸੱਸ ਵੀ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਸੋਚ ਵਿਚਾਰ ਕਰ ਰਹੀ ਹੈ, ਪਰ ਰਵੀ ਨੂੰ ਇਸ ਦੇ ਵਿੱਚ ਕੋਈ ਇੰਟਰਸਟ ਨਹੀਂ ਕਿ ਮਹਿਕ ਡਿਪਰੈਸ਼ਨ ਦਾ ਸ਼ਿਕਾਰ ਕਿਉਂ ਹੋਈ ਹੈ, ਸਾਡੇ ਬੱਚਾ ਨਹੀਂ ਹੋਇਆ, ਜਦਕਿ ਪੰਜਾਬੀ ਵਲੌਗਰ ਦੇ ਦੋ ਸੋਹਣੇ ਪੁੱਤ ਨੇ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਦੋਨੋਂ ਜਾਣੇ ਬਹੁਤ ਖੁਸ਼ ਨੇ। ਪਰ ਇੱਥੇ ਮਹਿਕ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ, ਉਸ ਨੇ ਬੱਚਾ ਨਹੀਂ ਲਿਆ। ਪਹਿਲਾਂ ਤਾਂ ਉਸ ਨੂੰ ਇਹ ਸੀ ਕਿ ਚਲੋ ਮੈਂ ਆਪਣੀ ਸਟੱਡੀ ਕੰਪਲੀਟ ਕਰ ਲਵਾਂ, ਬਟ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਵੀ ਉਸ ਨੂੰ ਇਹ ਸੀ ਕਿ ਇੱਧਰ ਸੈਟਲ ਹੋ ਜਾਈਏ। ਦੇਖੋ ਜੀ, ਬੰਦਾ ਸਾਰੀ ਜ਼ਿੰਦਗੀ ਸੈੱਟ ਨਹੀਂ ਹੁੰਦਾ, ਬਸ ਇੱਧਰ ਉੱਧਰ ਭੱਜ ਦੌੜ ਲੱਗੀ ਹੀ ਰਹਿੰਦੀ ਹੈ। ਪਰ ਮਹਿਕ ਨੇ ਇਹ ਗਲਤੀ ਕਰ ਲਈ ਅਤੇ ਬੱਚਾ ਨਹੀਂ ਲਿਆ। ਬੱਚਾ ਨਾ ਲੈਣ ਦੀ ਵਜ੍ਹਾ ਕਰਕੇ ਹੀ ਅੱਜ ਮਹਿਕ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀ ਹੈ ਅਤੇ ਇਕੱਲੀ ਰਹਿ ਗਈ ਹੈ। ਜੇਕਰ ਉਸ ਦੇ ਬੱਚਾ ਹੁੰਦਾ ਤੇ ਨਾ ਤਾਂ ਉਸ ਦੇ ਸਹੁਰਾ ਪਰਿਵਾਰ ਨੇ ਉਸ ਦਾ ਸਾਥ ਛੱਡਣਾ ਸੀ, ਨਾ ਹੀ ਰਵੀ ਨੇ ਉਸ ਦਾ ਸਾਥ ਛੱਡਣਾ ਸੀ। ਅਗਰ ਉਹ ਉਸ ਦਾ ਸਾਥ ਛੱਡ ਵੀ ਦਿੰਦੇ ਤਾਂ ਮਹਿਕ ਆਪਣੇ ਬੱਚੇ ਦੇ ਨਾਲ ਹੱਸਦੀ ਖੇਡਦੀ, ਉਸ ਨਾਲ ਟਾਈਮ ਲੰਘਾਉਂਦੀ, ਤਾਂ ਉਹ ਇੰਨਾ ਡੂੰਘਾ ਡਿਪਰੈਸ਼ਨ ਦੇ ਸ਼ਿਕਾਰ ਵਿੱਚ ਨਾ ਜਾਂਦੀ। ਮਹਿਕ ਦੀ ਸੱਸ ਨੇ ਰੋ ਰੋ ਕੇ ਇਹ ਗੱਲ ਦੱਸੀ ਹੈ ਕਿ ਮੇਰੀ ਨੂੰਹ ਨੇ ਬੱਚਾ ਨਹੀਂ ਲਿਆ, ਜਿਸ ਕਰਕੇ ਮੇਰੇ ਪੁੱਤ ਦਾ ਘਰ ਟੁੱਟ ਗਿਆ ਹੈ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ ਜੀ, ਅਤੇ ਮਹਿਕ ਦੀ ਤੰਦਰੁਸਤੀ ਲਈ ਸਾਰਿਆਂ ਨੇ ਦੁਆਵਾਂ ਜ਼ਰੂਰ ਕਰਨੀਆਂ ਜੀ।